ਉਹ ਪੰਜੇ ਸਤਿਗੁਰ ਨੂੰ ਕਹਿੰਦੇ ਗਲ ਦੇ ਵਿੱਚ ਪੱਲਾ ਪਾ ਕੇ, ਪੰਜੇ ਸਤਿਗੁਰ ਨੂੰ ਕਹਿੰਦੇ ਗਲ ਦੇ ਵਿੱਚ ਪੱਲਾ ਪਾ ਕੇ, ਸਾਨੂੰ ਤਾਂ ਸਿੰਘ ਸਦਾ ਲੋ ਹੋ ਅੰਮ੍ਰਿਤ ਦੀ ਬੂੰਦ ਛਕਾ ਕੇ, ਸਾਨੂੰ ਤਾਂ ਸਿੰਘ ਸਦਾ ਲੋ ਅੰਮ੍ਰਿਤ ਦੀ ਬੂੰਦ ਛਕਾ ਕੇ। ਰਾਹੇ ਤੋਂ ਗੋਬਿੰਦ ਸਿੰਘ ਆਖੇ ਖਾਲਸਾ, ਆਖੇ ਖਾਲਸਾ, ਗੁਰੂ ਵਾਲਾ ਸਾਨੂੰ ਵੀ ਬਣਾ ਲੋ ਖਾਲਸਾ, ਗੁਰੂ ਵਾਲਾ ਸਾਨੂੰ ਵੀ ਬਣਾ ਲੋ ਖਾਲਸਾ। ਕਹਿੰਦਾ ਜਿਵੇਂ ਜੰਝ ਚੜ੍ਹੀ ਬਾਬੇ ਨਾਨਕ ਦੀ, ਜਿਵੇਂ ਜੰਝ ਚੜ੍ਹੀ ਬਾਬੇ ਨਾਨਕ ਦੀ, ਵੱਜਣ ਤੂਤੀਆਂ ਨਾਲ ਨਗਾਰਿਆਂ ਦੇ। ਬਾਬੇ ਨਾਨਕ ਦੇ ਕੱਪੜੇ ਕੇਸਰੀ ਨੇ, ਤੇ ਜੁੱਤੀ ਮੜ੍ਹੀ ਹੋਈ ਨਾਲ ਸਤਾਰਿਆਂ ਦੇ। ਬਾਬਾ ਨਾਨਕ ਜੰਝ ਵਿੱਚ ਇੰਜ ਸੋਵੇ ਤੇ ਜਿਵੇਂ ਚੰਦ ਸੋਵੇ ਵਿੱਚ ਤਾਰਿਆਂ ਦੇ। ਗੁਰੂ ਵਾਲਾ ਸਾਨੂੰ ਵੀ ਬਣਾ ਲੋ ਖਾਲਸਾ, ਗੁਰੂ ਵਾਲਾ ਸਾਨੂੰ ਵੀ ਬਣਾ ਲੋ ਖਾਲਸਾ। ਪੜ੍ਹ ਕੇ ਸੀ ਪੰਜ ਬਾਣੀਆਂ, ਅੰਮ੍ਰਿਤ ਨੂੰ ਤਿਆਰ ਸੀ ਕੀਤਾ। ਪੜ੍ਹ ਕੇ ਸੀ ਪੰਜ ਬਾਣੀਆਂ, ਅੰਮ੍ਰਿਤ ਨੂੰ ਤਿਆਰ ਸੀ ਕੀਤਾ। ਪੰਜਾਂ ਦੇ ਵਿੱਚ ਖਲੋ ਕੇ ਗੋਬਿੰਦ ਰਾਏ ਨੇ ਪੀਤਾ। ਪੰਜਾਂ ਦੇ ਵਿੱਚ ਖਲੋ ਕੇ ਗੋਬਿੰਦ ਰਾਏ ਨੇ ਪੀਤਾ। ਕਹਿੰਦਾ ਇਹਦਾ ਥੋੜ੍ਹਾ ਜਿਹਾ ਮੁੱਲ ਤਾਰ ਦੂੰ, ਮੁੱਲ ਤਾਰ ਦੂੰ, ਪੰਥ ਪਿੱਛੇ ਸਾਰਾ ਪਰਿਵਾਰ ਵਾਰ ਦੂੰ, ਪੰਥ ਪਿੱਛੇ ਸਾਰਾ ਪਰਿਵਾਰ ਵਾਰ ਦੂੰ, ਪੰਥ ਪਿੱਛੇ ਸਾਰਾ ਪਰਿਵਾਰ ਵਾਰ ਦੂੰ। ਕਹਿੰਦਾ ਵੇਦਾਂ ਵਿੱਚ ਕਹਾਣੀਆਂ ਬਹੁਤ ਪੜ੍ਹੀਆਂ, ਪਰ ਦੁੱਖਾਂ ਭਰੀ ਕਹਾਣੀ ਦਸਮੇਸ਼ ਦੀ ਏ।
ਓਏ ਹੋਏ।
ਰੂਪ ਸ਼ੇਰ ਦਾ ਬਖਸ਼ਿਆ ਖਾਲਸੇ ਨੂੰ, ਤੇ ਇਹ ਵੀ ਮਿਹਰਬਾਨੀ ਦਸਮੇਸ਼ ਦੀ ਏ। ਹੱਥ ਕੜਾ ਤੇ ਕੇਸ ਕਿਰਪਾਨ ਕੰਘਾ, ਇਹ ਵੀ ਖਾਸ ਨਿਸ਼ਾਨੀ ਦਸਮੇਸ਼ ਦੀ ਏ। ਹੱਕ ਹੱਕਦਾਰ ਗੁਰੂ ਗੋਬਿੰਦ ਸਿੰਘ ਜੀ, ਇਨ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਜੀ, ਗੁਰੂ ਵਾਲਾ ਸਾਨੂੰ ਵੀ ਬਣਾ ਲੋ ਖਾਲਸਾ। ਪੰਜਾਂ ਨੇ ਪੰਜ ਸਿਰ ਦਿੱਤੇ ਹੈ ਤਿੱਖੀ ਤਲਵਾਰ ਦੇ ਅੱਗੇ, ਪਹਿਲੇ ਅਜਮਾਇਆ ਸਾਨੂੰ ਖੰਡੇ ਦੀ ਧਾਰ ਦੇ ਅੱਗੇ, ਪਹਿਲੇ ਅਜਮਾਇਆ ਸਾਨੂੰ ਖੰਡੇ ਦੀ ਧਾਰ ਦੇ ਅੱਗੇ। ਗਿੱਦੜਾਂ ਤੋਂ ਸ਼ੇਰ ਤੂੰ ਬਣਾਇਆ ਦਾਤਿਆ, ਬਣਾਇਆ ਦਾਤਿਆ, ਉਹ ਸਾਨੂੰ ਕਿਹੜਾ ਮੁਫਤ ਛਕਾਇਆ ਦਾਤਿਆ। ਇਹ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕਿ ਮਾਤਾ ਗੁਜਰੀ ਕਹਿੰਦੀ, ਸਾਨੂੰ ਕਿਹੜਾ ਤੂੰ ਮੁਫਤ ਛਕਾ ਤਾ ਸੀ। ਆਹਾ। ਇਹ ਜਦੋਂ ਅਸੀਂ ਚਾਰ ਬੱਚੇ ਵਾਰੇ ਤੇ ਉਦੋਂ ਤੂੰ ਸਾਨੂੰ ਇਹ ਅੰਮ੍ਰਿਤ ਛਕਾਏ ਸੀ ਤੇ ਉਦੋਂ ਸਿੱਖੀ ਸਾਨੂੰ ਦਿੱਤੀ ਸੀ।
ਕਿਆ ਬਾਤ।
ਇਹ ਉਹਨਾਂ ਨੂੰ ਕਹਿੰਦੇ ਸੀ। ਉਹ ਗੁਰੂ ਵਾਲਾ ਸਾਨੂੰ ਵੀ ਬਣਾ ਲੋ ਖਾਲਸਾ। ਪੰਜਾਂ ਨੇ ਪੰਜ ਸਿਰ ਦਿੱਤੇ ਤਿੱਖੀ ਤਲਵਾਰ ਦੇ ਅੱਗੇ, ਪਹਿਲੇ ਅਜਮਾਇਆ ਸਾਨੂੰ ਖੰਡੇ ਦੀ ਧਾਰ ਦੇ ਅੱਗੇ। ਗਿੱਦੜਾਂ ਤੋਂ ਸ਼ੇਰ ਤੂੰ ਬਣਾਇਆ ਦਾਤਿਆ, ਬਣਾਇਆ ਦਾਤਿਆ, ਸਾਨੂੰ ਕਿਹੜਾ ਮੁਫਤ ਛਕਾਇਆ ਦਾਤਿਆ।
ਸਾਨੂੰ ਕਿਹੜਾ ਮੁਫ਼ਤ ਛਕਾਇਆ ਦਾਤਿਆ। ਸਤਿਗੁਰ ਮਿਹਰਾਂ ਦੇ ਦਾਤੇ ਸੰਗਤ ਵਿੱਚ ਆਣ ਖਲੋਤੇ, ਸਤਿਗੁਰ ਮਿਹਰਾਂ ਦੇ ਦਾਤੇ ਸੰਗਤ ਵਿੱਚ ਆਣ ਖਲੋਤੇ। ਸੁਣ ਕੇ ਗੱਲ ਹੱਸਣ ਲੱਗੇ ਵੀ ਅਗਲੀ ਗੱਲ ਦੱਸਣ ਲੱਗੇ, ਸੁਣ ਕੇ ਗੱਲ ਹੱਸਣ ਲੱਗੇ, ਅਗਲੀ ਗੱਲ ਦੱਸਣ ਲੱਗੇ। ਉਹ ਕਹਿੰਦੇ ਸਿੱਖੀ ਦੇ ਮਹਿਲ ਵਿੱਚ ਹਿੱਸਾ ਪਾ ਦਿਓ, ਹਿੱਸਾ ਪਾ ਦਿਓ। ਉਹ ਸਿੱਖੀ ਬੂਟਾ ਲਾਇਆ ਵੀ ਇਹਨੂੰ ਪਾਣੀ ਪਾ ਦਿਓ, ਸਿੱਖੀ ਬੂਟਾ ਲਾਇਆ ਇਹਨੂੰ ਪਾਣੀ ਪਾ ਦਿਓ, ਸਿੱਖੀ ਬੂਟਾ ਲਾਇਆ ਇਹਨੂੰ ਪਾਣੀ ਪਾ ਦਿਓ। ਵਾਹਿਗੁਰੂ।